ਸਤੀਸ਼ ਜੀ, ਤੁਸੀਂ ਬਹੁਤ ਦੇਰ ਤੋਂ ਸਨਾਤਨ ਧਰਮ ਨਾਲ ਤੇ ਹਿੰਦੂ ਸੰਗਠਨਾਂ ਨਾਲ ਜੁੜੇ ਹੋ। ਆਖਰਕਾਰ ਤੁਸੀਂ ਵਕਫ਼ ਬੋਰਡ ਦਾ ਜੋ ਇਹ ਬਿੱਲ ਕੇਂਦਰ ਸਰਕਾਰ ਵੱਲੋਂ ਲਿਆਂਦਾ ਗਿਆ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ, ਤੁਹਾਡੀ ਕੀ ਸੋਚ ਹੈ?
ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ, ਇਹ ਬਿੱਲ ਅਮੈਂਡਮੈਂਟ ਦਾ, ਜਿਹੜਾ ਸੁਧਾਰ ਦਾ ਬਿੱਲ ਨਹੀਂ ਹੋਣਾ ਚਾਹੀਦਾ, ਇਸ ਨੂੰ ਖਤਮ ਕਰਨ ਵਾਸਤੇ ਬਿੱਲ ਲਿਆਉਣਾ ਚਾਹੀਦਾ ਸੀ। ਪਰ ਮੈਂ ਇਹ ਵੀ ਸਮਝਦਾ ਤੁਹਾਡੀ ਮਜਬੂਰੀ ਹੈ ਅੱਜ, ਪਰ ਪਿਛਲੇ ਦਸ ਸਾਲ ਜੋ ਤੁਸੀਂ ਰਾਜ ਕਰਿਆ, ਉਦੋਂ ਤੁਹਾਡੀ ਮਜਬੂਰੀ ਨਹੀਂ ਸੀ, ਉਦੋਂ ਤੁਸੀਂ ਇਹ ਬਿੱਲ ਲੈ ਕੇ ਆਣਾ ਸੀ। ਅੱਜ ਤੁਹਾਨੂੰ ਖਤਰਾ ਸੀ, ਕਈ ਪਾਰਟੀਆਂ ਤੁਹਾਡੇ ਨਾਲ ਇਹੋ ਜਿਹੀਆਂ ਸੀ। ਮੈਂ ਬਿਹਾਰ ਦੇ ਨਿਤੀਸ਼ ਜੀ ਨੂੰ ਕਹਾਂਗਾ, ਤਾਮਿਲਨਾਡੂ ਵਾਲੇ ਨੂੰ ਕਹਾਂਗਾ ਬਈ ਤੁਸੀਂ ਉਹਨਾਂ ਦੇ ਡਰ ਕਰਕੇ ਚੌਦਾਂ ਪੁਆਇੰਟ ਵੀ ਜਿਹੜੇ ਇਸ ਬਿੱਲ ਦੇ ਅਮੈਂਡਮੈਂਟ ਸੀ, ਉਹ ਵੀ ਤੁਹਾਨੂੰ ਕੱਟਣੇ ਪਏ ਆ। ਇਹ ਤੁਹਾਡੀਆਂ ਨਲਾਇਕੀਆਂ ਕਰਕੇ ਇਹ ਜਿਹੜੀ ਕਮੀ ਆਈ ਹੈ, ਨਹੀਂ ਤੁਹਾਨੂੰ ਇਹ ਪਹਿਲਾਂ ਲਿਆ ਕੇ ਇਸ ਨੂੰ ਖਤਮ ਕਰ ਦੇਣਾ ਚਾਹੀਦਾ ਸੀ ਬਿੱਲ ਨੂੰ।
ਧੰਨਵਾਦ ਸਤੀਸ਼ ਜੀ, ਬਹੁਤ ਬੇਬਾਕ ਹੋ ਕੇ ਤੁਸੀਂ ਅੱਜ ਸਾਡੇ ਸਵਾਲਾਂ ਦਾ ਜਵਾਬ ਦਿੱਤਾ। ਬੜੇ ਵਧੀਆ ਮੁੱਦੇ ਤੇ ਅਸੀਂ ਤੁਹਾਡੇ ਨਾਲ ਜਿਹੜਾ ਅੱਜ ਆਪਣੀ ਜ਼ਿੰਦਗੀ ਦਾ ਪਹਿਲਾ ਪੋਡਕਾਸਟ ਕੀਤਾ, ਸਾਨੂੰ ਅੱਛਾ ਲੱਗਿਆ। ਧੰਨਵਾਦ ਤੁਹਾਡਾ ਬਹੁਤ ਬਹੁਤ।
ਜੈ ਗੋ ਮਾਤਾ ਕੀ ਜੈ, ਸ਼੍ਰੀ ਰਾਮ।